ਔਟਰਾ ਗੱਡੀ ਦੀ ਆਪਾਂ ਨੇ ਸੈਲਫ ਖੋਲੀ ਆ। ਸੈਲਫ ਖੋਲਣ ਖਾਤਰ ਆ ਈਅਰ ਬਾਲ ਵਾਲੀ ਪਾਈਪ ਖੋਲਣੀ ਪੈ ਗਈ, ਕਿਉਂਕਿ ਨਟ ਖੋਲਦਾ ਨਹੀਂ ਸੀ, ਚਾਬੀ ਪਾਨਾ ਨਹੀਂ ਪੈਂਦਾ ਸੀ। ਤੇ ਪਾਈਪ ਖੋਲੀ ਜੋ ਦੇਖੋ, ਆਹ ਚੈੱਕ ਕਰੋ ਕਿ ਵਿੱਚੋਂ ਕਿੰਨੀ ਚੋਕ ਹੋਈ ਹੋਈ ਆ। ਦਿਖਾਉਣਾ ਤੁਹਾਨੂੰ ਵਿੱਚੋਂ ਕੱਢ ਕੇ ਇਹਦੇ ਕਿ ਇੰਨਾ ਬਲੋਕੇਜ ਆਈ ਪਈ ਹੈ ਇਹ। ਆਹ ਆਹ ਦੇਖੋ, ਬਾਹਲਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਇੰਨੀ ਜ਼ਿਆਦਾ ਕਾਲਸ ਜਿਵੇਂ ਕਦੇ ਹੋਇਆ ਹੀ ਨਾ ਹੋਵੇ ਸਾਫ। ਦਿਖਾਉਣਾ ਕੱਢ ਕੇ ਤੁਹਾਨੂੰ ਮੈਂ। ਆਹ ਮੂਹਰੋਂ ਮੂਹਰੋਂ ਕਾਲਸ ਕੱਢੀ ਆ ਇਹਦੇ ਵਿੱਚੋਂ, ਪਾਈਪ ਚੋਂ, ਜਿੱਥੇ ਤੱਕ ਤੁਹਾਨੂੰ ਦੀਂਦਾ। ਦੇਖੋ ਪੇਚਕਸ ਨਾਲ ਆ ਇੰਨੀ ਜਗ੍ਹਾ ਚੋਂ ਇੰਨੇ ਨਿਕਲਿਆ ਜੀ। ਤੇ ਸੋਚੋ ਆ ਇਹਦੇ ਵਿੱਚ ਕੀ ਹਾਲ ਹੋਊਗਾ, ਕਿੰਨਾ ਬੰਦ ਹੋਊ, ਕਿੰਨਾ ਚੋਕ ਹੋਊ।